ਤਾਂ ਭਾਬੀਏ ਅੰਬ ਦਾ ਬੂਟਾ, ਤੂੰ ਤਾਂ ਭਾਬੀਏ ਅੰਬ ਦਾ ਬੂਟਾ, ਮੈਂ ਕੇਲਾ ਬਣ ਜਾਵਾਂ ਨੀ ਚੁੱਕ ਚੁੱਕ ਤੇਰੇ ਨਾਲ ਜ ਲੱਗ ਜਾ, ਨੀ ਚੁੱਕ ਚੁੱਕ ਤੇਰੇ ਨਾਲ ਜ ਲੱਗ ਜਾ, ਰਤਾ ਫਰਕ ਨਾ ਪਾਵਾਂ ਤੇਰੀ ਨੇਕੀ ਦਾ, ਭਰ ਕੇ ਜਹਾਜ਼ ਚਲਾਵਾਂ ਤੇਰੀ ਨੇਕੀ ਦਾ, ਭਰ ਕੇ ਜਹਾਜ਼ ਚਲਾਵਾਂ ਤੇਰੀ ਨੇਕੀ ਦਾ। ਖੇਤ ਜਿਨ੍ਹਾਂ ਦੇ ਕੋਲੋਂ ਕੋਲੀ, ਖੇਤ ਜਿਨ੍ਹਾਂ ਦੀਆਂ ਆਈਆਂ ਨੀ ਕੋਲੋਂ ਕੋਲੀ ਮਣੇ ਕੋਲੇ, ਗੱਲਾਂ ਕਰਨ ਪਰਾਈਆਂ ਗਿੱਧਾ ਪਾ ਰਹੀਆਂ, ਨਣਦਾਂ ਤੇ ਭਰਜਾਈਆਂ ਗਿੱਧਾ ਪਾ ਰਹੀਆਂ, ਨਣਦਾਂ ਤੇ ਭਰਜਾਈਆਂ ਗਿੱਧਾ ਪਾ ਰਹੀਆਂ, ਨਣਦਾਂ ਤੇ ਭਰਜਾਈਆਂ ਗਿੱਧਾ ਪਾ ਰਹੀਆਂ।
ਜਾ ਕੇ ਨਾ ਚੁੱਲ੍ਹੇ 'ਚ ਲੱਤ ਮਾਰੀ, ਨੱਚਣਾ ਤਾਂ ਹੁਣ ਨੱਚ ਲੈ। ਘਰੇ ਜਾ ਕੇ ਨਾ ਚੁੱਲ੍ਹੇ 'ਚ ਲੱਤ ਮਾਰੀ, ਨੱਚਣਾ ਤਾਂ ਹੁਣ ਨੱਚ ਲੈ।
ਬਾਰੀ ਬਰਸੀ ਖਟਣ ਗਿਆ ਸੀ, ਬਾਰੀ ਬਰਸੀ ਖਟਣ ਗਿਆ ਸੀ, ਖੱਟ ਕੇ ਲਿਆਂਦਾ ਝਾਵਾਂ, ਝਾਂਜਰ ਬਣ ਮੁੰਡਿਆ ਤੈਨੂੰ ਅੱਡੀਆਂ ਰਗੜ ਕੇ ਪਾਵਾਂ, ਝਾਂਜਰ ਬਣ ਮੁੰਡਿਆ
ਤੈਨੂੰ ਅੱਡੀਆਂ ਰਗੜ ਕੇ ਪਾਵਾਂ, ਝਾਂਜਰ ਬਣ ਮੁੰਡਿਆ ਤੈਨੂੰ ਅੱਡੀਆਂ ਰਗੜ ਕੇ ਪਾਵਾਂ, ਝਾਂਜਰ ਬਣ ਮੁੰਡਿਆ।
ਹੋਵੇ ਜੇ ਜੱਟੀਏ ਜੱਟ ਕੁੱਟਣਾ ਹੋਵੇ, ਕੁੱਟੀਏ ਸੰਦੂਕਾਂ ਓਲੇ, ਪਹਿਲਾਂ ਜੱਟੋਂ ਮੱਕੀ ਪਿਹਾਈਏ, ਬੱਲੇ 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 ਵੀ ਪਹਿਲਾਂ ਜੱਟੋਂ ਮੱਕੀ ਪਿਹਾਈਏ, ਫੇਰ ਪਿਹਾਈਏ ਛੋਲੇ। ਜੱਟੀਏ ਦੇ ਦਬਕਾ ਜੱਟ ਨਾ ਬਰਾਬਰ ਬੋਲੇ, ਜੱਟੀਏ ਦੇ ਦਬਕਾ ਜੱਟ ਨਾ ਬਰਾਬਰ ਬੋਲੇ, ਜੱਟੀਏ ਦੇ ਦਬਕਾ।
ਮਾਂ ਦਾ ਬੁਲਾਇਆ ਮੁੰਡਾ ਹੱਸ ਹੱਸ ਬੋਲਦਾ, ਮਾਂ ਦਾ ਬੁਲਾਇਆ ਮੁੰਡਾ ਹੱਸ ਹੱਸ ਬੋਲਦਾ, ਮੇਰਾ ਬੁਲਾਇਆ ਪੈਂਦਾ ਭੱਜ ਕੇ ਵੇ, ਤੈਨੂੰ ਕੁੱਟਣਾ ਸੰਦੂਖਾ ਓਲੇ ਸੱਦ ਕੇ ਵੇ, ਚੱਕਦਾ ਕੁੱਟਣਾ ਸੰਦੂਖਾ ਓਲੇ ਸੱਦ ਕੇ ਵੇ, ਤੈਨੂੰ ਕੁੱਟਣਾ ਸੰਦੂਖਾ ਓਲੇ ਸੱਦ ਕੇ ਵੇ। ਵਗਦੀ ਨਦੀ ਦੇ ਵਿੱਚ ਅੰਬ ਦੀਆਂ ਫਾੜੀਆਂ, ਵਿਆਹੀਆਂ ਫਾਹੇ ਪਾਈਆਂ ਮੌਜਾਂ ਲੁੱਟਣ ਕੁਵਾਰੀਆਂ, ਵਿਆਹੀਆਂ ਫਾਹੇ ਪਾਈਆਂ ਮੌਜਾਂ ਲੁੱਟਣ ਕੁਵਾਰੀਆਂ, ਵਿਆਹੀਆਂ ਫਾਹੇ ਪਾਈਆਂ ਮੌਜਾਂ ਲੁੱਟਣ ਕੁਵਾਰੀਆਂ। ਮਧਾਣੀਆਂ ਮਧਾਣੀਆਂ ਮਧਾਣੀਆਂ, ਪੇਕੇ ਦੋਵੇਂ ਭੈਣਾਂ ਨੱਚੀ, ਸਾਰੇ ਨੱਚੀਆਂ ਦਰਾਣੀਆਂ ਜਠਾਣੀਆਂ, ਪੇਕੇ ਦੋਵੇਂ ਭੈਣਾਂ ਨੱਚੀਆਂ।
ਬਲਾਕ ਸ਼ੇਰਪੁਰ ਅਧੀਨ ਆਉਂਦੇ ਪਿੰਡ ਹੇੜੀਕੇ ਵਿਖੇ ਗ੍ਰਾਮ ਪੰਚਾਇਤ ਹੇੜੀਕੇ ਅਤੇ ਪਿੰਡ ਵਾਸੀਆਂ ਦੇ ਸਹਿਯੋਗ ਨਾਲ ਤੀਆਂ ਦਾ ਤਿਉਹਾਰ ਬੜੀ ਧੂਮ-ਧਾਮ ਨਾਲ ਮਨਾਇਆ ਗਿਆ। ਇਸ ਮੌਕੇ ਗੱਲਬਾਤ ਕਰਦਿਆਂ ਸਰਪੰਚ ਹਰਦੀਪ ਕੌਰ ਨੇ ਦੱਸਿਆ ਕਿ ਧੀਆਂ ਭੈਣਾਂ ਦੇ ਲਈ ਠੰਡੇ ਮਿੱਠੇ ਪਾਣੀ ਅਤੇ ਜਲੇਬੀਆਂ ਟਿੱਕੀਆਂ ਦਾ ਲੰਗਰ ਵੀ ਪ- ਗ੍ਰਾਮ ਪੰਚਾਇਤ ਵੱਲੋਂ ਫ੍ਰੀ ਲਗਾਇਆ ਗਿਆ। ਉਹਨਾਂ ਕਿਹਾ ਕਿ ਇਹੋ ਜਿਹੇ ਪ੍ਰੋਗਰਾਮ ਹਰ ਸਾਲ ਇਸ ਤੋਂ ਵੀ ਵਧੀਆ ਕਰਵਾਏ ਜਾਇਆ ਕਰਨਗੇ। ਉਹਨਾਂ ਤੀਆਂ ਵਿੱਚ ਆਈਆਂ ਧੀਆਂ ਭੈਣਾਂ ਦਾ ਧੰਨਵਾਦ ਕੀਤਾ, ਜਿਨ੍ਹਾਂ ਨੇ ਇੱਕ ਛੋਟੇ ਜਿਹੇ ਸੱ- ਸੱਦੇ ਤੇ ਆ ਕੇ ਇਸ ਤੀਆਂ ਦੇ ਤਿਉਹਾਰ ਦੇ ਮੇਲੇ ਦੀ ਰੌਣਕ ਨੂੰ ਵਧਾਇਆ। ਤੀਆਂ 'ਚ ਪਹੁੰਚੀਆਂ ਧੀਆਂ ਭੈਣਾਂ ਦਾ ਧੰਨਵਾਦ ਕੀਤਾ।
ਥੜਿਆਂ ਬਾਝ ਨਾ ਪੀਪਲ ਸੌਂਦੇ, ਫੁੱਲਾਂ ਬਾਝ ਤਲਾਈਆਂ ਬਈ, ਸੱਗੀ ਫੁੱਲ ਸਿਰਾਂ ਤੇ ਸੌਂਦੇ, ਸੱਗੀ ਫੁੱਲ ਸਿਰਾਂ ਤੇ ਸੌਂਦੇ, ਪੈਰੀ ਝਾਂਜਰਾਂ ਪਾਈਆਂ ਸੂਬੇਦਾਰ ਦੀਆਂ
ਹਾਂਜੀ। ਲੱਗੀਆਂ ਮੇਰੇ ਪੇਕਿਆਂ ਦੇ ਪਿੰਡ ਤੀਆਂ। ਨੀ ਮੈਂ ਆਵਾਂ ਆਵਾਂ ਆਵਾਂ, ਨੀ ਮੈਂ ਨੱਚਦੀ ਝੂਲਦੀ ਆਵਾਂ, ਨੀ ਮੈਂ ਹਲਾਰਾ ਪਿੰਗ ਚੜਾਵਾਂ, ਮੇਰੀ ਨੱਚਦੀ ਦੀ ਝਾਂਜਰ ਛਣ ਕੇ ਨੀ, ਨੀ ਮੈਂ ਨੱਚਣਾ ਪਟੋਲਾ ਬਣ ਕੇ ਨੀ, ਨੀ ਮੈਂ ਨੱਚਣਾ ਪਟੋਲਾ ਬਣ ਕੇ ਨੀ। ਗੇ ਮੁਲਾਜੇ ਟੁੱਟ ਮੁੰਡਿਆ ਨਹੀਂ ਤਾਂ ਜਾਣਗੇ ਮੁਲਾਜੇ, ਟੁੱਟ ਮੁੰਡਿਆ ਨਹੀਂ ਗੇ ਮੁਲਾਜੇ ਟੁੱਟ।
ਚੇਅਰਮੈਨ ਸਾਹਿਬ, ਅੱਜ ਤੁਸੀਂ ਪਿੰਡ ਹੇੜੀਕੇ ਵਿਖੇ ਤੀਆਂ ਦੇ ਤਿਉਹਾਰ ਤੇ ਆਏ ਹੋ, ਤੁਸੀਂ ਕੀ ਕਹਿਣਾ ਚਾਹੁੰਦੇ ਹੋਗੇ?
ਅਸੀਂ ਪਿੰਡ ਹੇੜੀਕੇ। ਸਾਨੂੰ ਬਹੁਤ ਵਧੀਆ ਲੱਗਿਆ, ਸਰਪੰਚ ਸਾਹਿਬ ਨੇ ਬਹੁਤ ਵਧੀਆ ਵਿਕਾਸ ਕੀਤਾ। ਤੀਆਂ ਦਾ ਤਿਉਹਾਰ, ਬੱਚੇ ਧੀਆਂ ਭੈਣਾਂ ਆਈਆਂ ਆਪਣੇ ਪੇਕੇ ਸਾਹਿਬ ਨੂੰ ਮਿਲਦੇ, ਚਾਚੇ ਤਾਇਆ ਮਾਮੇ ਭੂਆ ਨੂੰ। ਇਹਦੇ ਨਾਲ ਸੱਭਿਆਚਾਰ ਜੁੜਦਾ ਪਿਆ, ਇਹ ਟੁੱਟੀ ਜਾਂਦਾ ਸੀ, ਕਿਸੇ ਨੂੰ ਪਤਾ ਨਹੀਂ ਸੀ ਅੱਗੋਂ ਸਾ ਕਿਸੇ ਨੂੰ ਵੀ।
ਅੱਛਾ ਜੀ, ਅੱਛਾ, ਜਿਵੇਂ ਅ, ਹੇੜੀਕੇ ਦੀ ਗ੍ਰਾਮ ਪੰਚਾਇਤ ਨੇ ਇੰਨਾ ਵੱਡਾ ਉਪਰਾਲਾ ਕੀਤਾ ਗਿਆ, ਤੁਸੀਂ ਤੇ ਕੀ ਕਹਿਣਾ ਚਾਹੁੰਦੇ ਹੋਗੇ?
ਹੂੰ ਬਹੁਤ ਵਧੀਆ ਕਰਿਆ ਇਹਨਾਂ ਨੇ। ਜਿਹੜੇ ਸਾਹਿਬ ਅੱਜ ਧੀਆਂ ਭੈਣਾਂ ਇਕੱਠੀਆਂ ਹੋਈਆਂ ਨੇ, ਪੇਕੇ ਪਿੰਡ ਆਈਆਂ ਨੇ, ਸੱਭਿਆਚਾਰ ਪ੍ਰੋਗਰਾਮ ਚੱਲ ਰਿਹਾ।
ਠੀਕ ਹੈ ਜੀ। ਅ, ਸਰਪੰਚ ਸਾਹਿਬ, ਅੱਜ ਤੀਆਂ ਦੇ ਤਿਉਹਾਰ ਤੇ ਰੌਣਕਾਂ ਲਾਈਆਂ ਨੇਗੀਆਂ, ਜਿਹੜੀਆਂ ਇੱਥੇ ਧੀਆਂ ਭੈਣਾਂ ਆਈਆਂ ਨੇ ਉਹਨਾਂ ਦੇ ਲਈ ਤੁਸੀਂ ਅ, ਜਿਹੜੀਆਂ ਸਟਾਲਾਂ ਨੇਗੀਆਂ ਉਹ ਫ੍ਰੀ ਲਾਈਆਂ ਗਈਆਂ ਨੇਗੀਆਂ, ਕੀ ਕਹਿਣਾ ਚਾਹੁੰਦੇ ਹੋਗੇ?
ਹਾਂਜੀ ਹਾਂਜੀ ਉਹ ਧੀਆਂ ਭੈਣਾਂ ਨੂੰ ਇਕੱਠੇ ਕਰਨ ਵਾਸਤੇ, ਕਿਉਂਕਿ ਕਦੇ ਵੀ ਧੀਆਂ ਭੈਣਾਂ ਇਕੱਠੀਆਂ ਨਹੀਂ ਹੁੰਦੀਆਂ। ਜਦੋਂ ਸਹੁਰਿਆਂ ਤੋਂ ਆਉਂਦੀਆਂ ਨੇ, ਵੱਖ-ਵੱਖ ਆਉਂਦੀਆਂ ਨੇ। ਇਸ ਪ੍ਰੋਗਰਾਮਾਂ ਦੇ ਨਾਲ ਧੀਆਂ ਭੈਣਾਂ ਸਾਰੀਆਂ ਇਕੱਠੀਆਂ ਹੋ ਜਾਂਦੀਆਂ ਨੇ। ਇਸੇ ਕਾਰਨ ਹੀ ਅਸੀਂ ਸਟਾਲਾਂ ਲਾਈਆਂ ਨੇ ਕਿ ਨਾਲੇ ਧੀਆਂ ਭੈਣਾਂ ਦੀ ਬਹਾਨੇ ਨਾਲ ਸੇਵਾ ਹੋ ਜਾਂਦੀ ਹੁੰਦੀ ਹੈਗੀ, ਪੁੰਨ ਆ ਧੀਆਂ ਧਿਆਣੀਆਂ ਦਾ। ਦੂਸਰੀ ਗੱਲ ਆ, ਸਾਡੇ ਚੇਅਰਮੈਨ ਸਾਹਿਬ ਜੀ ਦੇ ਵਾਈਫ ਆਏ ਨੇਗੇ ਅੱਜ, ਲਖਵਿੰਦਰ ਕੌਰ ਜੀ, ਅਸੀਂ ਇਹਨਾਂ ਦਾ ਵੀ ਧੰਨਵਾਦ ਕਰਦੇ ਆਂਗੇ, ਸਾਡੇ ਪ੍ਰੋਗਰਾਮ ਵਿੱਚ ਆ ਕੇ ਸਾਨੂੰ ਮਾਣ ਵਧਾਇਆ ਸਾਨੂੰ।
ਕਣਕਾਂ ਵਿੱਚ ਕਣਕਾਂ ਦੇ ਰਾਹ, ਨੀ ਮੇਰੀਆਂ ਸੇਵੀਆਂ ਕਮਲੇ ਨੂੰ ਚੜ ਗਿਆ ਚਾ, ਨੀ ਮੇਰੀਆਂ ਸੇਵੀਆਂ ਕਮਲੇ ਨੂੰ ਚੜ ਗਿਆ ਚਾ, ਨੀ ਮੇਰੀਆਂ ਸੇਵੀਆਂ।
ਪੱਚੀਆਂ ਰੁਪਈਆਂ ਦੀ ਮੈਂ ਮੰਗਾ ਚੜਵਾਨੀਆਂ, ਪਿਛਲੀ ਚੂੜੀ ਚੁਭਦੀ ਆ, ਬੀਬੀ ਨਾਣੇ ਦੇ
ਤੇਰੀ ਪੁੱਗਦੀ ਐ, ਬੀਬੀ ਨਾਣੇ ਦੇ ਤੇਰੀ ਪੁੱਗਦੀ ਐ,
ਬੀਬੀ ਨਾਣੇ ਦੇ ਤੇਰੀ
ਪੁੱਗਦੀ ਐ। ਹੋਰਾਂ ਵੇਰੀ ਜੰਮ ਤੇ ਸੁਨੱਖੇ ਮੁੰਡੇ ਸੱਸ ਨੇ, ਹੋਰਾਂ ਬੇਰੀ ਜੰਮ ਤੇ ਸੁਨੱਖੇ ਮੁੰਡੇ ਸੱਸ ਨੇ, ਮੇਰੇ ਵਾਰੀ ਜੰਮ ਦਿੱਤਾ ਕਾਲਾ ਮੇਰੀ ਸੱਸ ਨੇ। ਇੱਥੇ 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 ਕਰ ਦਿੱਤਾ ਕਾਲਾ ਮਾਲਾ ਮੇਰੀ ਸੱਸ ਨੇ, ਇੱਥੇ ਕਰ ਦਿੱਤਾ ਕਾਲਾ ਮਾਲਾ ਮੇਰੀ ਸੱਸ ਨੇ, ਇੱਥੇ।
ਜੱਟ ਨਾ ਬਰਾਬਰ ਬੋਲੇ ਜੱਟੀਏ ਤੇ ਦਬਕਾ, ਜੱਟ ਨਾ ਬਰਾਬਰ ਬੋਲੇ ਜੱਟੀਏ ਤੇ ਦਬਕਾ। ਮਾਂ ਦਾ ਬੁਲਾਇਆ ਮੁੰਡਾ ਹੱਸ ਹੱਸ ਬੋਲਦਾ, ਮਾਂ ਦਾ ਬੁਲਾਇਆ ਮੁੰਡਾ ਹੱਸ ਹੱਸ ਬੋਲਦਾ, ਮੇਰਾ ਬੁਲਾਇਆ ਪੈਂਦਾ ਭੱਜ ਕੇ ਵੇ, ਤੈਨੂੰ ਕੁੱਟਣਾ ਸੰਦੂਖਾਂ ਓਲੇ ਸੱਦ ਕੇ ਵੇ, ਕੁੱਟਣਾ ਸੰਦੂਖਾਂ ਓਲੇ ਸੱਦ ਕੇ ਵੇ, ਤੈਨੂੰ ਕੁੱਟਣਾ ਸੰਦੂਖਾਂ ਓਲੇ ਸੱਦ ਕੇ ਵੇ।
ਅਸੀਂ ਹੇੜੀਕਿਆ ਤੋਂ ਬੋਲਦੇ ਹਾਂ ਜੀ, ਠੀਕ ਹੈ। ਗ੍ਰਾਮ ਪੰਚਾਇਤ ਵੱਲੋਂ ਇਹ ਸਾਡੇ ਸਰਪੰਚ ਸਾਹਿਬ ਨੇ ਹਰਦੀਪ ਕੌਰ, ਇਹਨਾਂ ਨੇ ਸਾਡੇ ਪਿੰਡ ਬਹੁਤ ਸੋਹਣਾ ਤੀਆਂ ਦਾ ਪ੍ਰੋਗਰਾਮ ਤਿਉਹਾਰ ਮਨਾਇਆ। ਸਾਰੀਆਂ ਧੀਆਂ ਭੈਣਾਂ ਨੇ ਰਲ ਕੇ ਇੰਜੋਏ ਕੀਤਾ, ਬਹੁਤ ਵਧੀਆ ਪ੍ਰੋਗਰਾਮ ਕੀਤਾ ਇਹਨਾਂ ਨੇ। ਸਾਰੀਆਂ ਸਟਾਲਾਂ ਲਵਾਈਆਂ, ਸਾਰਿਆਂ ਨੂੰ ਖੁ- ਖਾਣ ਪੀਣ ਨੂੰ ਖੁੱਲ੍ਹਾ ਵਰਤਾਇਆ, ਬਹੁਤ ਇੰਜੋਏ ਕੀਤਾ ਸਾਰਿਆਂ ਨੇ, ਬਹੁਤ ਜਾਣੇ ਸਾਰੇ ਖੁਸ਼ ਹੋਏ।
ਇਕੱਠੀਆਂ ਕਰੇ ਭਾਦੋਂ ਚੜ੍ਹਦੀ ਵਿਛੋੜੇ ਪਾਵੇ, ਵੀਰ ਇਕੱਠੀਆਂ ਕਰੇ ਭਾਦੋਂ ਚੜ੍ਹਦੀ ਵਿਛੋੜੇ ਪਾਵੇ। ਹੁਣ ਵੀਰ ਇਕੱਠੀਆਂ ਕਰੇ, ਇੱਕ ਵੀਰ ਰੱਬ ਨੇ ਦਿੱਤਾ, ਇੱਕ ਖੇਡਦਾ ਚਰੀ ਦੇ ਵਿੱਚੋਂ ਥਿਆਇਆ। ਇੱਕ ਵੀਰ ਰੱਬ ਨੇ ਦਿੱਤਾ, ਇੱਕ ਖੇਡਦਾ ਚਰੀ ਦੇ ਵਿੱਚੋਂ ਥਿਆਇਆ, ਇੱਕ ਵੀਰ ਰੱਬ ਨੇ ਦਿੱਤਾ।
ਕੰਡੇ ਤੇ ਕਰੇਲੇ ਵਿਕਦੇ, ਕਦੇ ਵੀਰ ਵਿਕਣੇ ਨਾ ਆਵੇ। ਕੰਡੇ ਤੇ ਕਰੇਲੇ ਵਿਕਦੇ।
ਚਿੱਠੀ ਪਾ ਦੇ ਅੰਮਾ ਦੀ ਆ ਜਾਇਆ ਭੈਣ ਪਰਦੇਸਣ ਨੂੰ, ਚਿੱਠੀ ਪਾ ਦੇ ਵੇ ਅੰਮਾ ਦੀ ਆ ਜਾਇਆ ਭੈਣ ਪਰਦੇਸਣ ਨੂੰ, ਚਿੱਠੀਆਂ ਦੀ ਡਾਕ ਭਰ ਦਿਆਂ ਤੇਰੀ ਬਾਬੋ ਫੋਨ ਦੇ ਵੇ, ਚਿੱਠੀਆਂ ਦੀ ਡਾਕ ਭਰ ਦਿਆਂ ਚਿੱਠੀਆਂ।
ਗਿੱਧਾ ਤਾਂ ਪੈਂਦਾ ਨਹੀਂ।